ਕਈ ਵਾਰ ਮੇਰਾ ਦਿਲ ਕਰਦਾ ਵੀ ਮੈਂ ਆਪਣਾ ਫੋਨ ਤੋੜ ਕੇ ਚਲੇ ਜਾਵਾਂ ਕਿਤੇ ਦੂਰ ਇੱਕ ਨਵੀਂ ਆਇਡੈਂਟੀਟੀ ਦੇ ਨਾਲ।
ਛੋਟੇ ਕੱਦ ਵਾਲੀ ਹਰਵਿੰਦਰ ਕੌਰ Ruby ਬਾਰੇ ਆਈ ਬਹੁਤ ਦੁਖਦਾਈ ਖਬਰ। Ruby ਨੂੰ ਹੋਈ ਇਹ ਭਿਆਨਕ ਬਿਮਾਰੀ ਤੇ ਰੋਂਦੀ ਹੋਈ ਨੇ ਖੁੱਲ੍ਹ ਕੇ ਦੱਸਿਆ ਆਪਣਾ ਪੂਰਾ ਹਾਲ। ਜੀ ਹਾਂ, ਛੋਟੇ ਕੱਦ ਵਾਲੀ ਮਸ਼ਹੂਰ ਵਲੌਗਰ ਤੇ ਇਨਫਲੂਐਂਸਰ ਐਡਵੋਕੇਟ Ruby ਨੂੰ ਤੁਸੀਂ ਸਭ ਜਾਣਦੇ ਹੋ, ਜੋ ਇਸ ਵੇਲੇ ਜ਼ਿੰਦਗੀ ਦੇ ਇੱਕ ਵੱਡੇ ਸੰਘਰਸ਼ ਦੇ ਵਿੱਚੋਂ ਲੰਘ ਰਹੀ ਹੈ। ਉਸਨੇ ਆਪਣੇ ਫੈਨਜ਼ ਨਾਲ ਲਾਈਵ ਆ ਕੇ ਅੱਖਾਂ ਭਿੱਜੀਆਂ ਹੋਈਆਂ ਸਾਰਾ ਸੱਚ ਸਾਂਝਾ ਕੀਤਾ। ਉਸਨੇ ਦੱਸਿਆ ਕਿ ਉਹ ਇਸ ਸਮੇਂ ਇੱਕ ਗੰਭੀਰ ਬਿਮਾਰੀ ਨਾਲ ਜੂਝ ਰਹੀ ਹੈ ਅਤੇ ਉਸ ਦਾ ਲਗਾਤਾਰ ਇਲਾਜ ਚੱਲ ਰਿਹਾ ਹੈ। ਉਸ ਦਾ ਪੂਰਾ ਪਰਿਵਾਰ ਵੀ ਉਸ ਦੀ ਸਿਹਤ ਨੂੰ ਲੈ ਕੇ ਗਹਿਰੀ ਚਿੰਤਾ ਦੇ ਵਿੱਚ ਹੈ। Ruby ਨੇ ਅੱਗੇ ਕੀ ਕੁਝ ਦੱਸਿਆ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਇਹ ਵੀਡੀਓ ਹੋਰਾਂ ਨਾਲ ਵੀ ਸ਼ੇਅਰ ਕਰ ਦਿਓ।
ਬਹੁਤ ਸਾਰੇ ਮੈਸੇਜਸ ਆ ਰਹੇ ਆ ਰਾਤ ਦੇ ਮੇਰੀ ਉਹ ਸਟੋਰੀ ਵਾਲੀ ਜਿਹੜੀ ਮੈਂ ਪਾਈ ਸੀ ਬਲੱਡ ਵਾਲੀ। ਹੋਇਆ ਕੁਛ ਨਹੀਂ ਸੀਗਾ, ਮੈਂ ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਹੀ ਹਾਂ। ਮਤਲਬ yeah, you guys can search on YouTube, borderline personality disorder diagnose ਕੀਤਾ ਹੈ ਡਾਕਟਰ ਨੇ, ਤੇ ਉਹਦੇ ਜੋ ਵੀ ਸਿੰਪਟਮਸ ਐਂਡ ਟਰੀਟਮੈਂਟਸ ਆ, ਤੁਸੀਂ ਆਨਲਾਈਨ ਪੜ੍ਹ ਸਕਦੇ ਹੋ। ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਲੋ ਚੱਲ ਰਹੀ ਹਾਂ, ਬਹੁਤ ਲੋ ਫੇਜ਼ ਚੱਲ ਰਿਹਾ ਮੇਰੀ ਲਾਈਫ ਦਾ। ਮਤਲਬ ਮੇਰੇ ਕੋਲ ਕੋਈ ਐਕਸਪਲੇਨੇਸ਼ਨ ਨਹੀਂ ਹੈਗੀ। ਐਂਡ ਰਾਤੀ ਉਹ ਜਿਹੜਾ ਬਲੱਡ ਨਿਕਲਿਆ ਸੀਗਾ, ਉਹ ਇੱਦਾਂ ਸੀ ਕਿ ਮੇਰੇ ਇੰਜੈਕਸ਼ਨ ਲੱਗਦਾ ਆ ਕਈ ਵਾਰ ਰਾਤ ਨੂੰ ਨੀਂਦ ਦਾ। ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਚਾਹੇ ਮੈਂ 2 ਦਿਨ ਨਾ ਸੋਵਾਂ ਜਾਂ ਤਿੰਨ ਸੋਵਾਂ। ਐਂਡ ਇਹੀ ਰੀਜ਼ਨਸ ਕਰਕੇ ਮੈਂ ਪਹਿਲਾਂ ਐਡਮਿਟ ਵੀ ਰਹੀ ਹਾਂ ਹਸਪੀਟਲ, ਤੇ ਹੁਣ ਮੈਂ ਘਰੇ ਹੀ ਕੇਅਰ ਟੇਕਰ ਰੱਖ ਲਈ ਆ ਆਪਣੀ। ਬਟ ਕਈ ਵਾਰ ਮੈਂ ਇੰਨਾ ਜ਼ਿਆਦਾ ਪਰੇਸ਼ਾਨ ਉਹਨੂੰ ਵੀ ਕਰ ਦਿੰਦੀ ਹਾਂ ਕਿ ਉਹ ਵੀ ਤੰਗ ਹੋ ਜਾਂਦੀ ਆ। ਮੇਰਾ ਆਪਣੇ ਗੁੱਸੇ 'ਤੇ ਕੋਈ ਕੰਟਰੋਲ ਨਹੀਂ ਹੈਗਾ। ਮਤਲਬ ਮੈਂ ਹਮੇਸ਼ਾ ਟਰਾਈ ਕਰਦੀ ਹਾਂ ਕਿ ਮੈਂ ਸੈਲਫ ਹਾਰਮ ਕਰਾਂ ਆਪਣੇ ਆਪ ਨੂੰ। ਮਤਲਬ ਤੁਸੀਂ ਉਹ ਚੀਜ਼ ਸਰਚ ਕਰੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਐਗਜ਼ੈਕਟਲੀ ਬੰਦਾ ਕੀ ਫੀਲ ਕਰਦਾ। ਐਂਡ the thing is ਕਿ ਰਾਤੀ ਜਦੋਂ ਮੇਰੇ ਇੰਜੈਕਸ਼ਨ ਆ, ਕੈਨੂਲਾ ਰਿਮੂਵ ਕੀਤਾ ਮੇਰੀ ਨਰਸ ਨੇ, ਤੇ ਮੈਂ ਨਰਸ ਦਾ ਹੱਥ ਚੱਕ ਕੇ ਮਾਰਿਆ। ਮਤਲਬ I know it's my fault. ਤੇ ਉਹ ਬਲੀਡਿੰਗ ਨਹੀਂ ਰੁਕ ਰਹੀ ਸੀਗੀ। ਐਂਡ ਨਰਸ ਨੇ ਟਰਾਈ ਕੀਤਾ ਕਿ ਉਹ ਮੇਰਾ ਹੱਥ ਫੜ ਕੇ ਉਹਦੇ ਤੇ ਕਾਟਨ ਰੱਖ ਕੇ ਬਲੀਡਿੰਗ ਰੋਕ ਦਵੇ। ਜਦੋਂ ਵੀ ਆਪਾਂ ਨੀਡਲ ਲਗਾਉਂਦੇ ਹਾਂ, ਮੇਬੀ ਸ਼ਾਇਦ ਕਿਸੇ ਬਲੱਡ ਟੈਸਟ ਲਈ ਵੀ ਜਾਂ ਉੱਦਾਂ ਵੀ ਕਿਸੇ ਚੀਜ਼ ਲਈ, ਤੇ ਬਲੱਡ ਹਮੇਸ਼ਾ ਨਾਲ ਆਉਂਦਾ ਨੀਡਲ ਦੇ। ਤੇ ਉਹ ਮੇਰਾ ਬਲੱਡ ਬਹੁਤ ਜ਼ਿਆਦਾ ਤੇਜ਼ ਫਲੋ ਕਰ ਰਿਹਾ ਸੀਗਾ, ਤੇ ਮੈਂ ਨਰਸ ਨੂੰ ਡਾਂਟ ਕੇ ਤੇ ਕਾਟਨ ਵਗੈਰਾ ਉਹਦੇ ਸੁੱਟ ਕੇ, ਉਹਦੇ ਹੱਥ ਵਗੈਰਾ ਇੱਧਰ ਉੱਧਰ ਕਰਕੇ, ਤੇ ਮੈਂ ਉਹ ਸਾਰਾ ਬਲੱਡ ਆਪਣੀ ਬਾਡੀ ਚੋਂ ਨਿਕਲਣ ਦੇ ਦਿੱਤਾ, ਜੋ ਕਿ ਬਹੁਤ ਜ਼ਿਆਦਾ ਨਿਕਲਿਆ। ਮਾਈ ਸ਼ਾਰਟਸ ਐਂਡ ਮੇਰੀ ਚੱਦਰ, ਮੇਰੀ ਆਰਮ, ਸਾਰਾ ਖੂਨ ਨਾਲ ਭਰ ਗਿਆ ਸੀਗਾ। ਤੇ ਉਹ ਫਿਰ ਮੈਂ ਜਸਟ ਇੱਦਾਂ ਹੀ ਆਪਣੇ ਮਤਲਬ ਹੱਥਾਂ ਦੇ ਨਾਲ ਜਦੋਂ ਆਪਣੀ ਆਰਮ ਤੇ ਇੱਦਾਂ ਕੀਤਾ, ਤਾਂ ਸਾਰਾ ਬਲੱਡ ਮੇਰੇ ਹੱਥ ਤੇ ਲੱਗਾ ਹੋਇਆ ਸੀ। ਐਂਡ ਇੱਦਾਂ ਹੀ ਬਸ ਮੈਂ ਸਟੋਰੀ ਪਾਤੀ। I don't know ਕੀ ਸੋਚ ਕੇ ਮੈਂ ਸਟੋਰੀ ਪਾਈ, because ਮੈਨੂੰ ਬਹੁਤ ਜ਼ਿਆਦਾ ਮੈਸੇਜਸ ਆ ਰਹੇ ਆ ਸਟੋਰੀ ਦੇਖ ਕੇ। No one knows. ਮੰਮਾ ਨੂੰ ਸਵੇਰੇ ਜਦੋਂ ਪਤਾ ਲੱਗਾ, ਮੰਮਾ ਨੇ ਮੇਰੀ ਸਟੋਰੀ ਦੇਖੀ ਤੇ ਮੰਮਾ ਨੇ ਮੇਰੀ ਨਰਸ ਨੂੰ ਪੁੱਛਿਆ ਕਿ ਕੀ ਹੋਇਆ ਸੀ ਰਾਤੀ ਜਾਂ ਕੁਛ ਵੀ। ਬਟ ਮੈਨੂੰ ਉਹਨਾਂ ਨੇ ਨਹੀਂ ਡਾਂਟਿਆ, ਕਿਉਂਕਿ ਮੈਂ ਬਹੁਤ ਜ਼ਿਆਦਾ ਆਫ ਚੱਲ ਰਹੀ ਹਾਂ, ਮੈਨੂੰ ਕੋਈ ਕੁਛ ਨਹੀਂ ਕਹਿੰਦਾ। ਤੇ ਮੈਂ ਬਹੁਤ ਜ਼ਿਆਦਾ ਇਹ ਚੀਜ਼ਾਂ ਦਾ ਫਾਇਦਾ ਉਠਾ ਰਹੀ ਹਾਂ ਕਿ ਮੈਂ ਬਹੁਤ ਜ਼ਿਆਦਾ ਤੰਗ ਹੋ ਵੀ ਰਹੀ ਹਾਂ, ਮੈਂ ਆਪਣੀ ਫੈਮਿਲੀ ਨੂੰ ਤੰਗ ਕਰ ਵੀ ਰਹੀ ਹਾਂ। ਸੋ ਰਾਤ ਦੇ ਇਸ ਇਨਸੀਡੈਂਟ ਤੋਂ ਬਾਅਦ ਮੰਮਾ ਬਾਰ-ਬਾਰ ਬਾਰ-ਬਾਰ ਮੇਰੇ ਰੂਮ 'ਚ ਆਉਂਦੇ ਨੇ, ਪੁੱਛਦੇ ਨੇ ਕਿ ਤੂੰ ਠੀਕ ਆ, ਤੈਨੂੰ ਕਿਸੇ ਚੀਜ਼ ਦੀ ਲੋੜ ਆ? ਬਟ ਮਤਲਬ I don't know, maybe ਮੈਂ ਹੁਣ ਰੋਣ ਲੱਗ ਜਾਵਾਂ because ਮੈਂ ਬਹੁਤ ਇਮੋਸ਼ਨਲ ਹੋ ਰਹੀ ਹਾਂ। ਆਈ ਨੋ ਮੈਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਆਪਣੇ ਨਾਲ। ਐਂਡ ਮੇਰੀ ਇਹ ਸਟੋਰੀ ਹੁਣ ਮੇਰੇ ਭਰਾ ਨੇ ਵੀ ਦੇਖਣੀ ਆ, ਉਹ ਵੀ ਦੇਖੂਗਾ ਤੇ ਉਹ ਵੀ ਮੈਨੂੰ ਡਾਂਟੂਗਾ ਤਾਂ ਨਹੀਂ, ਬਟ ਕਿਤੇ ਨਾ ਕਿਤੇ ਉਹ ਪਰੇਸ਼ਾਨ ਹੋਊਗਾ ਮੇਰੀ ਹਾਲਤ ਦੇਖ ਕੇ। ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਵੀਕ ਚੱਲ ਰਹੀ ਹਾਂ, ਮੈਨੂੰ ਨਹੀਂ ਇਹ ਚੀਜ਼ਾਂ ਸ਼ੋਅ ਕਰਨੀਆਂ ਚਾਹੀਦੀਆਂ। ਸੋ ਬਟ ਮੈਂ ਹਮੇਸ਼ਾ ਤੁਹਾਨੂੰ ਸਾਰਿਆਂ ਨੂੰ ਆਪਣੀ ਇੱਕ ਫੈਮਿਲੀ ਮੰਨਿਆ ਆ। ਜਦੋਂ ਵੀ ਮੈਂ ਖੁਸ਼ ਹੁੰਦੀ ਹਾਂ, ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹਾਂ, ਮੈਂ ਦੁਖੀ ਹੋਵਾਂ, ਮੈਂ ਤਾਂ ਵੀ ਦੱਸਦੀ ਹਾਂ। ਬਟ ਇਹ ਖੁਸ਼ੀ ਤੇ ਦੁੱਖ ਦੋਨਾਂ ਤੋਂ ਉੱਪਰ ਦੀਆਂ ਗੱਲਾਂ ਨੇ, ਜਿਹੜੀਆਂ ਮੈਂ ਕਿਸੇ ਨਾਲ ਨਹੀਂ ਕਰ ਸਕਦੀ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ। ਜੇ ਮੈਂ ਦੱਸਦੀ ਵੀ ਹਾਂ ਤੇ ਕਿਸੇ ਨੂੰ ਸਮਝ ਨਹੀਂ ਆਉਂਦਾ। ਐਂਡ ਹੁਣੇ ਹੀ ਮਤਲਬ ਮੈਨੂੰ ਇੰਨੇ ਮੈਸੇਜਸ ਆ ਗਏ ਉਸ ਸਟੋਰੀ ਤੇ, ਤੇ ਮੈਨੂੰ ਇੱਕ ਕੁੜੀ ਦਾ ਮੈਸੇਜ ਆਇਆ ਮੇਰੀ ਕੱਲ੍ਹ ਹੇਅਰ ਕੱਟ ਵਾਲੀ ਸਟੋਰੀ ਤੇ ਵੀ ਆ ਕਟਿੰਗ ਕਰਾ ਕੇ ਸਾਰਿਆਂ ਨਾਲ ਗੱਲ ਕਰਕੇ ਜਾਂ ਕੁਛ। ਬਟ ਕਈ ਵਾਰ ਮੇਰਾ ਦਿਲ ਕਰਦਾ ਵੀ ਮੈਂ ਆਪਣਾ ਫੋਨ ਤੋੜ ਕੇ ਚਲੇ ਜਾਵਾਂ ਕਿਤੇ ਦੂਰ ਇੱਕ ਨਵੀਂ ਆਇਡੈਂਟੀਟੀ ਦੇ ਨਾਲ, ਜਿੱਥੇ ਕਿਸੇ ਨੂੰ ਨਾ ਪਤਾ ਹੋਵੇ ਕਿ ਮੇਰਾ ਨਾਮ Ruby ਆ ਜਾਂ ਮੇਰੀ ਕੀ ਲਾਈਫ ਸੀ ਜਾਂ ਕੀ ਹੈ ਜਾਂ ਅੱਗੇ ਕੀ ਹੋਊਗੀ, ਕਿ ਜਿੱਥੇ ਮੈਨੂੰ ਕੋਈ ਨਾ ਜਾਣਦਾ ਹੋਵੇ। ਮੈਂ ਬਹੁਤ ਸਟਰੋਂਗ ਆ। ਮੈਂ ਪਹਿਲੀ ਵਾਰ ਇੱਦਾਂ ਰੋ ਕੇ ਮਤਲਬ ਸਟੋਰੀ ਪੋਸਟ ਕਰ ਰਹੀ ਹਾਂ, ਬਟ ਜ਼ਿੰਦਗੀ ਕਈ ਵਾਰ ਬਹੁਤ ਹਾਰਡ ਹੋ ਜਾਂਦੀ ਆ। ਐਂਡ I ਨੋ ਕਿ ਮੇਰੇ 'ਚ ਜਿਹੜਾ ਸਪਾਰਕ ਖਤਮ ਹੋਇਆ ਹੈ, ਮੈਂ ਬਹੁਤ ਜਲਦੀ ਵਾਪਸ ਲੈ ਆਉਂਗੀ। ਪੁਰਾਣੀ Ruby ਬਹੁਤ ਛੇਤੀ ਵਾਪਸ ਆਊਗੀ। ਮੈਂ ਹਾਰ ਨਹੀਂ ਸਕਦੀ ਤੇ ਮੇਰੀ ਜ਼ਿੰਦਗੀ 'ਚ ਹਾਰਨਾ ਲਿਖਿਆ ਹੀ ਨਹੀਂ ਹੈਗਾ। ਮੇਰੀ ਫੈਮਿਲੀ ਮੈਨੂੰ ਬਹੁਤ ਸਪੋਰਟ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।